ਬਹਿ ਜਾ ਵੀ।
ਉਹ ਚੁਟਕਲਾ ਆਉਂਦਾ ਕਿਸੇ ਨੂੰ?
ਆ ਜਾ ਪੁੱਤ, ਆ ਜਾ ਭੱਜ ਕੇ ਓਏ।
ਚੁਟਕਲਾ ਆਉਂਦਾ ਤੈਨੂੰ? ਆਇਆ ਫਿਰ ਸੁਣਾ। ਆ ਸੀਰੀਅਸ ਨਹੀਂ, ਵਧੀਆ ਜਿਹਾ।
ਆਪਣੀ ਬਾਜ ਦੇਖ ਲਿਆ ਕਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਤੀ ਲੋਈ, ਪੁੱਠੇ ਸਿੱਧੇ ਵਾਲਾਂ ਵਾਲੀ ਤੇ ਇੱਥੇ ਪੰਜਵੀਂ ਪਾਸ ਨਾ ਹੋਈ।
ਆਏ ਆਏ ਓਏ।
ਮੈਨੂੰ ਵੀ ਆਉਂਦੀ ਆ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ।
ਓਏ।
ਸੰਗ ਨੂੰ ਦੱਸ।
ਨਾਲੇ ਆਏ ਖੰਭ ਮਾਰ। ਖੜਾ ਹੋ, ਖੜਾ ਹੋ, ਖੜਾ ਹੋ। ਬਣਾ ਦੇ ਵੀਡੀਓ, ਬਣਾ।
ਬਣੀ ਬਣੀ ਜਾਂਦੀ ਆ।
ਖੜਾ ਹੋ ਜਾ, ਖੜਾ ਹੋ ਜਾ।
ਮਨ ਚ ਯਾਦ ਕਰ ਲੈ।
ਮਨ ਚ ਯਾਦ ਕਰ ਲੈ, ਹਾਂ।
ਕਿਹੜਾ ਮਨ ਚ ਯਾਦ ਕਰ ਲੈ ਕੋਈ।
ਹਾਂ, ਯਾਦ ਕਰ ਲਾ।
<laughs>
ਉਹ ਕੋਈ ਹੋਰ ਸੁਣਾ ਦੋ।
ਹੋਰ।
ਪੁੱਤ ਤੇਰਾ ਹੈ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ।
ਚਲਾ ਕਿਸੇ ਨੂੰ ਕੋਈ ਕਵਿਤਾ ਕੀ ਆ? ਉਹ ਨਾ।
ਹਾਂ।
ਬਈ ਸ਼ਾਇਰੀ ਵੀ ਹੋ ਗਈ।
ਸ਼ਾਇਰੀ ਵੀ ਸੁਣਾ ਦੇ।
ਫਿਰ ਸ਼ਾਇਰੀ ਚੱਕ ਦੇ ਫਿਰ। ਆ ਜਾ, ਆ ਜਾ, ਆ ਜਾ।
ਹੋ ਜਾ ਖੜਾ, ਖੜਾ ਹੋ ਜਾ।
ਆ ਜਾ। ਖੜਾ ਹੋ, ਆਹ ਲਾ ਦਈਏ, ਮਾਈਕ ਲਾ ਦਈਏ।
ਕਹਿੰਦੇ ਮੁੰਡਾ ਇੱਕ ਕਾਂਡ ਕਰਕੇ ਆਇਆ।
ਚੁੱਪ, ਚੁੱਪ ਬਈ, ਚੁੱਪ, ਚੁੱਪ।
ਇੱਥੇ ਖੜਾ।
ਚੁੱਪ ਬਈ, ਚੁੱਪ।
ਸੰਗਣਾ ਨਹੀਂ, ਉੱਚੀ ਬੋਲਣਾ ਪੂਰਾ।
सुनिए, बड़ा मजा आएगा।
ਨਹੀਂ, ਨਹੀਂ, ਉਹ ਇੱਧਰ ਝਾਕ, ਉਹ ਫੋਨ ਚ।
ਇੱਧਰ ਝਾਕ, ਇੱਧਰ ਆ, ਫੋਨ ਬੰਨੀ। ਖੜ ਜਾ, ਹਾਂ।
मुझे अपनों ने लूटा, गैरों में क्या दम था। मुझे अपनों ने लूटा, गैरों में क्या दम था। मुझे गोली वहाँ लगी जहाँ हॉस्पिटल बंद था। मुझे गोली वहाँ लगी जहाँ हॉस्पिटल बंद था। मुझे उस एम्बुलेंस में बिठाया गया जिसमें पेट्रोल कम था। मुझे उस एम्बुलेंस में बिठाया गया जिसमें पेट्रोल कम था। मुझे रिक्शे में इसलिए बिठाया गया क्योंकि उसका किराया कम था। मुझे रिक्शे में इसलिए बिठाया गया क्योंकि उसका किराया कम था। मुझे उस बेड पर लिटाया गया जिसके नीचे बम था।
ਵਾਹ ਜੀ ਵਾਹ।
ਵੈਰੀ ਗੁੱਡ, ਸ਼ਾਬਾਸ਼, ਤਾੜੀਆਂ ਲਾ ਦਿਓ।
ਉਹ ਗਾਣਾ ਸੁਣਾ ਦੇ ਹੁਣ, ਗਾਣਾ ਸੁਣਾ ਦੇ ਹੁਣ, ਗਾਣਾ ਸੁਣਾ ਦੇ।
ਗਾਣਾ ਵੀ ਸੁਣਾ ਦੇ।
ਗਾਣਾ।
ਗਾਣਾ ਸੁਣਾ ਦੇ।
ਇੱਕ ਗਾਣਾ ਸੁਣਾ ਦੇ ਯਾਰ ਕੋਈ।
ਵਧੀਆ ਹੀ ਆ ਬਾਈ ਦੀ।